ਬਰਨਾਲਾ ਦੇ ਤਪਾ ਮੰਡੀ ਦੇ ਵਿੱਚ ਪਾਣੀ ਚ ਡੁੱਬਣ ਦੇ ਕਾਰਨ 14 ਮਹੀਨੇ ਦੀ ਬੱਚੀ ਦੀ ਬਹੁਤ ਤਬਾਹੁੰਦੇ ਵਿੱਚ ਪਏ ਟੱਬ ਦੇ ਵਿੱਚ ਡੁੱਬੀ ਮਾਸੂਮ ਘਟਨਾ ਵੇਲੇ ਵਿਹੜੇ ਦੇ ਵਿੱਚ ਕੱਪੜੇ ਧੋਰੀ ਸੀ ਮਾਂ ਪਾਤਰਾ ਦੇ ਵਿੱਚ ਬੱਸ ਚਾਲਕ ਤੇ ਕੰਡਕਟਰ ਦੇ ਨਾਲ ਬਦਸਲੂਕੀ ਦਾ ਮਾਮਲੇ ਦੇ ਵਿੱਚ ਐਕਸ਼ਨ ਹੱਥੋਂ ਪਾਈ ਕਰਨ ਵਾਲੇ ਦੋਵੇਂ ਪੁਲਿਸ ਕਰਮਚਾਰੀ ਹੋਏ ਸਸਪੈਂਡ ਬਦਸਲੂਕੀ ਦੇ ਵਿਰੁੱਧ ਦੇ ਵਿੱਚ ਬੱਸ ਮੁਲਾਜ਼ਮਾ ਨੇ ਕੀਤੀ ਸੀ ਹੜਤਾਲ ਨਗਰ ਉਰ ਤੇ ਨਾਬਾ ਦੇ ਵਿੱਚ ਝੋਨੇ ਦੀ ਫਸਲ ਤੇ ਬੋਨੇ ਵਾਇਰਸ ਦਾ ਹਮਲਾ ਕਿਸਾਨ ਆਪਣੀ ਫਸਲ ਨੂੰ ਵਹਾਉਣ ਦੇ ਲਈ ਕੋਈ ਮਜਬੂਰ ਮੁਆਵਜ਼ੇ ਦੀ ਕੀ ਟੀ ਮੰਗ گورنر ਗੁਲਾਜ ਸਿੰਘ ਕਟਾਰਗਿਆ ਦਾ ਅੱਜ ਜਲੰਧਰ ਦੌਰਾ ਬਾਬਾ ਮਹੁੰਦਾਸ ਸਕੂਲ ਦੇ ਵਿੱਚ ਜਾਣਗੇ ਰਾਤ ਸਮਗਰੀ ਦੇ ਨਾਲ ਭਰੇ ਵਨਨ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਲਿਕਰਨ ਗਿਰਵਾਨਾ ਪੰਚਕੁਲਾ ਦੇ ਭਾਜਪੀ ਦਫਤਰ ਦੇ ਵਿੱਚ ਆਤਮ ਨਿਰਭਰ ਭਾਰਤ ਮਹਿੰਮ ਦੇ ਤਹਿਤ ਹੋਵੇਗਾ ਪ੍ਰੋਗਰਾਮ ਨੂੰ ਸੂਬਾ ਪ੍ਰਧਾਨ ਮੋਹਨ ਲਾਲ ਬਡੋਲੀ ਕਰਨਗੇ ਅਗਵਾਈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਣਗੇ ਸ਼ਾਮਿਲ ਏਸ਼ੀਆ ਕੱਪ ਦੇ ਵਿੱਚ ਭਾਰਤ ਨੇ ਲਗਾਈ ਇੱਜ਼ਤ ਦੀ ਹੈਟਟ੍ਰਿਕ Oman ਨੂੰ 21 ਰਨਾਂ ਦੇ ਨਾਲ ਦਿੱਤੀ ਮਾਰ ਸੰਜੂ ਸੈਂਸਨ ਹਾਫ ਸੈਂਚਰੀ ਲਗਾ ਕੇ ਬਣੇ ਮੈਨ ਆਫ ਦਿ ਮੈਚ ਤਾਂ ਅਰਸ਼ਦੀਪ ਸਿੰਘ ਨੇ T20 ਕ੍ਰਿਕਟ ਦੇ ਵਿੱਚ 100 ਵਿਕਟਾਂ ਲੈ ਕੇ ਰਚਿਆ ਇਤਿਹਾਸ ਇਮਾਚਲ ਦੇ ਕੈਪਟਨ ਨੰਬਰ 3 ਵਿਕਰਮਨ ਦਿੱਤਿਆ ਦੀ ਵਿਆਹ ਦੀਆਂ ਤਿਆਰੀਆਂ ਆਪਣੇ ਸੱਜੇ ਹੋਏ ਘਰ ਦੀ ਸ਼ੇਅਰ ਕੀਤੀ ਵੀਡੀਓ 22 ਸਤੰਬਰ ਨੂੰ ਚੰਡੀਗੜ੍ਹ ਦੀ ਅਮਰੀਨ ਤੌਰ ਦੇ ਨਾਲ ਹੋਣਾ ਹੈ ਵਿਆਹ ਸੜਕਾਂ 'ਤੇ ਰੌਂਗ ਟਰਨਰ ਜ਼ਨਾ ਕਈ ਜ਼ਿੰਦਗੀਆਂ ਤੇ ਪਾਰੇ ਇੱਕ ਹਨਗੇਲੀ ਕਾਰਨ ਕਈਆਂ ਦੀ ਜਾਨ ਤੇ ਬਣਦਾ ਹੈ ਖਤਰਾ ਸੜਕ ਹਾਸਿਆਂ ਤੇ న్యూਸ ਟੀਮ ਦੀ ਖਾਸ ਮਹਿਮ ਰੌਂਗ ਟਰਨ ਅਜ ਦਿਨ ਪਰ ਇਸ న్యూਸ ਹੈਡਲਾਈਨਸ ਕੇ ਪ੍ਰਯੋਜਕ ਇਸ ਨਿਊਜ਼ ਹੈਡਲਾਈਨਸ ਦੇ ਪ੍ਰાયੋਜਕ ਪਤੰਜਲੀ ਗਾਇ ਕਾ ਘੀ ਮਾਂ ਕਾ ਭਰੋਸਾ ਪਿਆਰ ਸੇ ਪਰੋਸਾ ਸਤਿ ਸ਼੍ਰੀ ਅਕਾਲ ਤੁਸੀਂ ਵਿਖ ਰਿਹਾ ਹੋ ਨਿਊਜ਼ ਏਟਨ ਪੰਜਾਬ ਮੈਂ ਪਰਮਿੰਦਰ ਸਿੰਘ ਤੇਜਾ ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ ਪ੍ਰਧਾਨ ਮੰਤਰੀ ਮੋਦੀ ਦੀ ਮਾਂ ਤੇ ਟਿੱਪਣੀ ਕਰਨ ਵਾਲਿਆਂ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾ ਪੜਕੇ ਨੇ ਨਿਊਜ਼ 18 ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੀ ਮਾਂ ਨੂੰ ਗਾਲ੍ਹਾਂ ਦੇਣ ਵਾਲਿਆਂ ਨੂੰ ਜਵਾਬ ਦੇਵੇਗੀ ਜਨਤਾ ਅਜਿਹੀ ਭਾਸ਼ਾ ਦੇ ਨਾਲ ਲੋਕਤੰਤਰ ਨੂੰ ਨੁਕਸਾਨ ਹੋ ਰਿਹਾ ਹੈ ਹਾਂ ਤਾਂ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਨਿਊਜ਼ 18 ਤੇ ਦਰਸਲੇ ਵੱਡਾ ਬਿਆਨ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਮੋਦੀ ਦੀ ਮਾਂ ਤੇ ਟਿੱਪਣੀ ਕਰਨ ਵਾਲਿਆਂ ਤੇ ਉਹਨਾਂ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਦੀ ਮਾਂ ਨੂੰ ਗਾਲ੍ਹਾਂ ਦੇਣ ਵਾਲਿਆਂ ਨੂੰ ਜਨਤਾ ਜਵਾਬ ਦੇਵੇਗੀ ਅਜਿਹੀ ਭਾਸ਼ਾ ਦੇ ਨਾਲ ਲੋਕਤੰਤਰ ਨੂੰ ਨੁਕਸਾਨ ਹੋ ਰਿਹਾ ਹੈ एक तरफ मोदी जी इतने लोकप्रिय नेता हैं ग्लोबल लीडर्स के संग भी उनका इतना अच्छा तालमेल है ऑपोजिशन लीडर्स जैसे कि राहुल गांधी ममता बनर्जी ये लोग उनको तमाम तरीके से गाली देते रहते हैं जलील करते रहते हैं तो इसको आप कैसे देखते हैं कोई उनको मौत का सौदागर बुलाता है कोई एक, एक दुर्भाग्यपूर्ण चीज़ है कि राजनीति सिद्धांतों की जगह व्यक्तिगत बातों पर ले जाने का प्रयास हुआ है और राजनीति में जिस प्रकार की भाषा का प्रयोग होता है मैं नहीं मानता वो हमारी डेमोक्रेटिक व्यवस्था को पृष्ठ करेगी लोकतांत्रिक व्यवस्था में स्तर विहीन राजनीति एक दीमक के समान होती है जो लोकतांत्रिक व्यवस्था की जड़ों को खा जाती है और मैं तो आपके कार्यक्रम के माध्यम से देश की जनता को यही अपील करना चाहता हूं कि ऐसी भाषा का जो प्रयोग करते इस प्रकार की राजनीति को जो बल देते हैं ऐसे लोगों ने जनता ने दंड देना चाहिए किसी की किसी भी व्यक्ति का भ्रष्ट आचरण हो तो वो उसकी व्यक्तिगत बात नहीं बनती है सार्वजनिक होती है उसके भ्रष्टाचार को उजागर करना वो विपक्ष का जिम्मेदारी भी है परंतु चूंकि भ्रष्टाचार नहीं मिलता है इसलिए स्तर बगैर की बातों को करना गलत शब्द प्रयोग करना जो भी आप बता रहे थे और वहां तक की मोदी जी की स्वर्गीय माता जी के लिए अपशब्द बोल देना ये हमारी देश की लोकतांत्रिक राजनीति को पुष्ट नहीं करेगा और मैं देश की जनता को जरूर कहना चाहूंगा कि ऐसे लोगों को दंडित करना चाहिए चुनाव के माध्यम से पार्लियामेंट देश की सबसे बड़ी पंचायत है वहां पक्ष और विपक्ष दोनों ने अपनी अपनी दृष्टिकोण से अपनी अपने अपने सिद्धांतों की तहत देश के मुद्दों पर चर्चा करनी चाहिए चर्चा करने से के लिए इससे बड़ा कोई मंच है नहीं आप पहले दिन से ही पार्लियामेंट को बिखेर देने का प्रयास करोगे और वंदे मातरम होगा तब तक बिखेरते रहोगे और फिर कहोगे कि हमें बोलने नहीं देते हैं बोलने का समय स्पीकर साहब देंगे तो आप वॉकआउट कर जाओगे बोलने का समय देंगे तो आप राजकीय तंज लगाने में समय जाया कर दोगे मुद्दों पर बात नहीं करोगे पार्लियामेंट चलाने के नियमों को नहीं मानोगे और फिर कहोगे कि हमें बोलने नहीं देते तो पार्लियामेंट फ्रीस्टाइल तरीके से नहीं चल सकती पार्लियामेंट चलाने के नियम बने हैं और उनके पर नाना और दादी के समय से बने हुए राहुल जी के उस नियमों से ही पार्लियामेंट चल सकती है और आदर्श सांसद वो ही होता है कि वो जो नियमों के फ्रेमवर्क में अपनी बात को सटीक सति, सटीक तरीके से रख पाए खैर मेरी ये सब बातों का असर नहीं होने वाला है मगर मैं देश की जनता को ये कहना चाहता हूं कि मोदी जी ने मल्टी पार्टी पार्लियामेंट्री डेमोक्रेटिक सिस्टम को पुष्ट करने के लिए हमेशा आग्रह रखा है कि संसदीय सूचिता और पार्लियामेंट्री डिसिप्लिन ये दोनों का पालन किया जाना चाहिए और मैं मानता हूं कि देश की जनता ने कभी न कभी क्षीर निर्णय करना पड़ेगा कि राजनीतिक आक्षेपबाजी में ही संसद का समय जाना चाहिए या कुछ फ्रूटफुल चर्चा होकर जनता के लिए अच्छे फैसले लेने चाहिए चाहे सुरक्षा का हो चाहे देश को समृद्ध करने का हो चाहे रोजगारी के लिए हो चाहे देश की औद्योगिक नीति के हो चाहे देश की कोऑपरेटिव नीति के लिए हो चाहे करोड़ों गरीबों के कल्याण के लिए नीतियाँ बनानी हो इस पर चर्चा करनी चाहिए या राजनीतिक आक्षेपबाजी करनी मोदी जी लोगों से एक दिल का रिश्ता बना लेते हैं अग... मैंने देखा है कि बड़े बड़े ग्लोबल लीडर्स के साथ भी उनका वन ऑन वन एक रिश्ता है वो प्रोटोकॉल के बियॉन्ड जाकर एक रिश्ता बनाने की कोशिश करते हैं चाहे वो ट्रंप हो, चाहे वो नेतन्याहू हो, पुतिन जी हो, आ, तो और अगर दोस्त कभी रूट भी जाए तो उसको मना भी लेते हैं तो ये ये कौन सी ये कैसी क्वालिटी है जो कोई भी नेता जब अपने लक्ष्य के लिए और अपने देश के लिए काम करता है तो प्रोटोकॉल नहीं रहते हैं लक्ष्य को प्राप्त करने के लिए देश को ऊपर ले जाने के लिए जो कुछ भी करना पड़ता है वो सहजिकता से वो करता है और इसमें कोई बड़ा साइंस नहीं है जब अपने आप को आप निकाल लोगे अपने आप के अहंकार को निकाल दोगे तो सब कुछ साहजिक हो जाता है और ये मैंने देखा है मैंने छोटे से छोटे कार्यकर्ता से बात करते हुए देखा है उसको प्रेरित करते हुए देखा है उसको डांटते हुए भी देखा है और बड़े से बड़े नेता के साथ भी इसी प्रकार का व्यवहार करते हुए भी देखा है क्योंकि उद्देश्य पार्टी ठीक चले राज्य ठीक चले राष्ट्र ठीक चले वो है अंतर्राष्ट्रीय संबंधों में भी उन्होंने व्यक्तिगत रिश्ते तो बनाए मगर वो व्यक्तिगत रिश्ते हमेशा भारत के उपयोग में आए उनकी अंतर्राष्ट्रीय नेताओं की दोस्ती से मैं सार्वजनिक रूप से कहना नहीं चाहता मगर ढेर सारी घटनाओं को मैं जानता हूं जिससे भारत को इतना फायदा हुआ है जितना शायद टोटल आजादी के 80 सालों में डिप्लोमेसी से हुआ होगा कई प्रकार के अद्भुत फैसले हुए हैं जो कभी फॉरेन पॉलिसी के माध्यम से होना असंभव था पूरी पुलवामा और पहलगाम हमले का जवाब देने का सवाल था सर्जिकल स्ट्राइक एयर स्ट्राइक और ऑपरेशन सिंधु और उसके बाद में ऑपरेशन महादेव ये भारतीय जनता पार्टी का कमिटमेंट है कि हमारी सरकारें टेरिज्म के खिलाफ जीरो टॉलरेंस रखती हैं और मोदी जी के नेतृत्व में ये कोई कोरा नारा नहीं है पॉलिसी है और जब जब भी समय आया हम इस पॉलिसी पर कठोरता के साथ काम करते हुए दिखाई पड़े पहले भी हमले हुए थे बड़े बड़े हमले हुए हैं मुंबई पर हमला हुआ कई सारे हमले हुए सीरीज ऑफ शहरों में सीरियल बॉम्ब ब्लास्ट हुए। है। है। मगर कभी भी जवाब नहीं दिया गया हमने बड़ा युद्ध कर, कर देश के विकास को रोका भी नहीं है मगर हर बार कठोर जवाब देकर एक संदेश दे दिया है कि भारत की सीमा और भारत की सेना और भारत की जनता के साथ खिलवाड़ नहीं करते वरना दंड भुगतना पड़ता है और ऑपरेशन सिंदूर में जिस तरह से उनकी तंजीमों के हेडक्वार्टर उड़ा दिए गए पाकिस्तान के क्षेत्र में जाकर पूरी दुनिया आश्चर्यचकित होकर भारत के ऑपरेशन को देख اور وہ નેતૃત્વ کے درڈ اِچھا شکت کی بغیر نہیں ہو سکتا ਰੋਕ ਕਰਨੀ ਅਗਲੀ ਵੱਡੀ ਖਬਰ ਦਾ ਆਮ ਲੋਕਾਂ ਤੇ ਘਰ ਦੀ ਰਸੋਈ ਦੇ ਨਾਲ ਜੁੜੀ ਰਾਤ ਭਰੀ ਖਬਰ ਹੈ ਕਿ ਵੇਰਕਾ ਨੇ ਦੁੱਧ ਦੇ ਰੇਟ ਘਟਾ ਦਿੱਤੇ ਨੇ ਦੁੱਧ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਵੇਰਕਾ ਦੇ ਦੁੱਧ ਤੇ ਹੋਰ ਨਾਲ ਉਤਪਾਦਾਂ ਦੀਆਂ ਕੀਮਤਾਂ ਦੇ ਵਿੱਚ ਵੱਡੀ ਕਟੌਤੀ ਕਰ ਦਿੱਤੀ ਹੈ ਤੇ 22 ਸਤੰਬਰ ਤੋਂ ਇਹ ਨਵੀਆਂ ਕੀਮਤਾਂ ਲਾਗੂ ਹੋ ਜਾਣਗੀਆਂ ਆ 30-35 ਰੁਪਏ ਕਿਲੋ ਘਟਾਇਆ ਗਿਆ ਹੈ ਘਿਓ ਦਾ ਰੇਟ ਜੇ ਕਰਕੇ ਉਹਦੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ 30 ਤੋਂ 35 ਰੁਪਏ ਤੁਹਾਨੂੰ ਹੁਣ ਕੱਟਦੇ ਨੇ ਹੋਣਗੇ 22 ਸਤੰਬਰ ਤੋਂ ਜੋ ਕਿ ਫੈਸਲਾ ਲਾਗੂ ਹੋਵੇਗਾ 30 ਰੁਪਏ ਕਿਲੋ हां मखन दी कीमत ਘਟਾਈ ਗਈ ਹੈ 20 ਰੁਪਏ ਕਿਲੋ ਪ੍ਰੋਸੈਸਡ ਪਨੀਰ ਘਟਾ ਦਿੱਤਾ ਗਿਆ ਇਸ ਦੀ ਕੀਮਤ ਦੇ ਵਿੱਚ ਕਟੌਤੀ ਕੀਤੀ ਗਈ ਹੈ ਪਨੀਰ ਦੀ ਕੀਮਤ ਵੀ 15 ਰੁਪਏ ਪ੍ਰਤੀ ਕਿਲੋਗ੍ਰam ਘਟਾਈ ਗਈ ਹੈ ਤਾਂ ਉਸੇ ਗ੍ਰਾਫਿਕ ਦੇ ذریعے ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਜੇਕਰ ਆਈਸਕ੍ਰੀਮ ਦੀ ਗੱਲ ਕੀਤੀ ਜਾਵੇ ਤਾਂ 1 ਲੀਟਰ ਦੇ ਪਿੱਛੇ 10 ਰੁਪਏ ਦੀ ਕਟੌਤੀ ਕੀਤੀ ਗਈ ਹੈ ਜੋ 22 ਸਤੰਬਰ ਤੋਂ ਇਹ ਰੇਟ ਲਾਗੂ ਹੋਣਗੇ ਦੁੱਧ ਦਾ ਟੈਟਰਾ ਪੈਕ ਹੈ ਜੋ ਕਿ ਪ੍ਰਤੀ ਕਿਲੋ 2 ਰੁਪਏ ਸਸਤਾ ਹੋ ਗਿਆ ਕੀ ਹੋਤੀ ਤਾਂ 35 ਰੁਪਏ ਪ੍ਰਤੀ ਕਿਲੋ ਸਸਤਾ ਹੋਇਆ ਹੈ ਆਰਟੀਬਲ ਬਟਰ ਵੀ ਪਹਿਲਾਂ ਦੇ ਮੁਕਾਬਲੇ ਸਸਾ ਕਰ ਦਿੱਤਾ ਗਿਆ ਹੈ ਇਸ ਤੋਂ ਇਲਾਵਾ ਪ੍ਰੋਸੈਸਡ ਪਨੀਰ 20 ਰੁਪਏ ਪ੍ਰਤੀ ਕਿਲੋ ਸਸਤਾ ਹੋਇਆ ਹੈ ਇਸ ਦੇ ਵਿੱਚ ਕਟੌਤੀ ਕੀਤੀ ਗਈ ਹੈ ਪਨੀਰ 15 ਰੁਪਏ ਪ੍ਰਤੀ ਕਿਲੋ ਇਸ ਰੇਟ ਦੇ ਵਿੱਚ ਕਟੌਤੀ ਕੀਤੀ ਗਈ ਹੈ ਕਿਉਂਕਿ ਰੁਟੀਨ ਦੇ ਵਿੱਚ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਸ਼ਹਿਰ ਵਾਸੀ ਜੋ ਕਿ ਵੇਰਕਾ ਦੇ ਅਲੱਗ-ਅਲੱਗ ਪ੍ਰੋਡਕਟ ਦੀ ਵਰਤੋਂ ਕਰਦੇ ਨੇ हां ਪਰ ਇਸ ਦੇ ਵਿਚਾਲੇ ਜਦੋਂ GST ਦੀਆਂ ਦਰਾਂ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ 22 ਸਤੰਬਰ ਨੂੰ ਤੇ ਫੈਸਲਾ ਲਾਗੂ ਹੋਣਾ ਹੈ ਤਾਂ ਵੇਰਕਾ ਦੇ ਵਾਕਫਾ ਉਤਪਾਦਾਂ ਦੀ ਗੱਲ ਕੀਤੀ ਜਾਵੇ ਉਸ ਦੇ ਵਿੱਚ ਵੀ ਹੁੰਦੀਆਂ ਕੀਮਤਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ ਤੇ 22 ਸਤੰਬਰ ਨੂੰ ਤੇ ਫੈਸਲਾ ਲਾਗੂ ਹੋ ਜਾਵੇਗਾ ਰੋਕ ਰਹੇ ਅਗਲੀ ਖਬਰ ਦਾ ਸੰਦੀਪ ਸਣੀ ਦੀ ਮੈਡੀਕਲ ਰਿਪੋਰਟ ਸਾਹਮਣੇ ਆਈ ਹੈ ਸੰਦੀਪ ਸਣੀ ਦੀ ਰਿਪੋਰਟ ਦੇ ਵਿੱਚ ਸੱਟਾਂ ਦੇ ਨਿਸ਼ਾਨ ਆਏ ਨੇ ਸੰਦੀਪ ਦੇ ਸਰੀਰ ਤੇ 11 ਸੱਟਾਂ ਦੇ ਨਿਸ਼ਾਨ ਨੇ ਜੋ ਕਿ ਵਕੀਲ ਦਾ ਪੱਖ ਸਾਹਮਣੇ ਆਇਆ ਹੈ ਸੰਗਰੂਰ ਜੇਲ ਸੁਪਰਡੈਂਟ ਨੇ ਕੋਰਟ ਨੂੰ ਸੀਲ ਬੰਦ ਰਿਪੋਰਟ ਸੌਂਪ ਦਿੱਤੀ ਹੈ ਪਟਿਆਲਾ ਕੋਰਟ ਨੂੰ ਦਰਸਲ ਇਹ ਸੰਦੀਪ ਸਣੀ ਦੀ ਮੈਡੀਕਲ ਰਿਪੋਰਟ ਸੌਂਪੀ ਗਈ ਹੈ ਬੀਤੇ ਦਿਨ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਹੋਇਆ ਸੀ ਸੰਦੀਪ ਸਣੀ ਦੇ ਭਰਾ ਦੀ ਅਪੀਲ ਤੇ ਹੀ ਇਹ ਮੈਡੀਕਲ ਕਰਵਾਇਆ ਗਿਆ ਸੀ ਸੰਦੀਪ ਦੇ ਭਰਾ ਨੇ ਜੇਲ ਪ੍ਰਸ਼ਾਸਨ ਤੇ ਕੁੱਟ ਮਾਰਦੇ ਇਲਜ਼ਾਮ ਲਗਾਏ ਸਨ ਆ ਸੁਦੀਰ ਸੂਰੀ ਕਤਲकांड ਦਾ ਮੁਲਜ਼ਮ ਹੈ ਸੰਦੀਪ ਸਨਨੀ ਦੱਸਦੀ ਕਿ ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਨਨੀ ਦੇ ਹਮਲੇ ਦੇ ਵਿੱਚ ਸਾਬਕਾ ਇੰਸਪੈਕਟਰ ਸੁਭਾ ਸਿੰਘ ਦੀ ਮੌਤ ਹੋ ਗਈ ਸੀ ਸੁਭਾ ਸਿੰਘ ਦੀ ਉਮਰ 80 ਸਾਲ ਤੋਂ ਜ਼ਿਆਦਾ ਸੀ ਫੇਕ ਐਨਕਾਊਂਟਰ ਦੇ ਮਾਮਲੇ ਦੇ ਵਿੱਚ ਜੋ ਕਿ ਜੇਲ੍ਹ ਦੇ ਵਿੱਚ ਬੰਦ ਸੀ ਸੋ ਇਹਦੇ 'ਚ ਜਿਹੜੀਆਂ ਇੰਜਰੀਜ਼ ਆਈਆਂ ਨੇ ਬਹੁਤ ਇੰਪੋਰਟੈਂਟ ਹੈ 11 ਇੰਜਰੀਜ਼ ਆਈਆਂ ਨੇ ਜੇ ਤਾਂ ਜਿਹੜੀ ਇੱਕ ਗੱਲ ਸੀ ਵੀ ਉਹਨਾਂ ਦਾ ਜਿਹੜਾ ਥਲੜਾ ਪੋਰਸ਼ਨ ਸੀ ਜਿਵੇਂ ਅਸੀਂ ਕਿਹਾ ਸੀ ਉਹਨਾਂ ਦਾ ਕਸ਼ੈਰੇ ਖੂਨ ਨਾਲ ਭਰ ਗਿਆ ਸਭ ਤੋਂ ਪਹਿਲਾਂ ਇੰਜਰੀ ਨੰਬਰ 8 ਤੇ 9 ਬੜੀ ਇੰਪੋਰਟੈਂਟ ਹੈ ਇਹ ਦੇਖੋ ਤੁਸੀਂ 28 13 ਸੈਂਟੀਮੀਟਰ ਦੀ ਇੰਜਰੀ ਉਹਨਾਂ ਦੇ ਖੱਬੇ ਪਾਸੇ ਆਈਏ ਜਿਹੜੀ ਗੱਲ ਕਸ਼ੈਰਿਆਂ ਦੀ ਸੀ 22 ਸੈਂਟੀਮੀਟਰ 11 ਸੈਂਟੀਮੀਟਰ ਇਹ ਦੂਸਰੇ ਪਾਸੇ ਉਹਨਾਂ ਦੀ ਇੰਜਰੀਜ਼ ਆਈਆਂ ਨੇ ਸੋ ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਜੇ 28 14 ਸੈਂਟੀਮੀਟਰ ਜਾ ਤੁਸੀਂ ਕਹੋ ਕਿ 2 11 ਸੈਂਟੀਮੀਟਰ ਦੀਆਂ ਇਜਰੀਜ਼ ਆਈਆਂ ਨੇ ਇਹਦੇ ਤੋਂ ਇਲਾਵਾ ਜਿਹੜੀਆਂ 11 ਇਜਰੀਜ਼ ਆਈਆਂ ਨੇ ਮੈਂ ਇੱਥੇ ਵੀ ਗੱਲ ਦੱਸਣੀ ਚਾਹਣਾ ਕਿ ਉਹਨਾਂ ਦੀ ਜਿਹੜੀ ਅੱਖ ਸੀ ਸੱਜੀ ਅੱਖ ਉੱਥੇ ਵੀ ਜਿਹੜੀ ਏ ਉਹ 2 ਸੈਂਟੀਮੀਟਰ ਦੀ ਇੱਥੇ ਵੀ ਤੁਸੀਂ ਇਹ ਦੇਖੋ 10 ਤਰੀਕ ਦੀ ਬਰੂਟੈਲਿਟੀ ਹੋਈ ਇਹ ਨਹੀਂ ਇਨ ਹਿਊਮਨ ਟ੍ਰੀਟਮੈਂਟ 10 ਤਰੀਕ ਦਾ ਹੋਇਆ ਰਿਪੋਰਟਸ ਜਿਹੜੀਆਂ ਨੇ ਉਹ 18 ਤਰੀਕ ਨੂੰ ਇਹਨਾਂ ਨੇ ਲਗਭਗ 8 ਦਿਨਾਂ ਬਾਅਦ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਇਆ ਤੇ ਇਹਦੇ ਚ ਇਹ ਗੱਲ ਹੁਣ ਡਿਊਰੇਸ਼ਨ ਵੀ ਆ ਗਈ ਏ ਵੀ ਜਦੋਂ ਇੰਜਰੀਜ਼ ਪੁਲਿਸ ਵਾਲਿਆਂ ਨੇ ਐਟਰੀਬਿਊਟ ਕੀਤੀਆਂ ਨੇ ਉਸ ਤੋਂ ਲੈ ਕੇ ਉਹ ਕਹਿੰਦੇ 5 ਦਿਨ ਤੋਂ ਲੈ ਕੇ 8 ਦਿਨ ਤੱਕ ਦੀ ਵਿੱਚ ਡਿਊਰੇਸ਼ਨ ਆ ਗਈ ਮਤਲਬ ਕਿ ਇੰਜਰੀਜ਼ ਇਹਨਾਂ ਨੇ 10 ਤਰੀਕ ਨੂੰ ਐਟਰੀਬਿਊਟ ਕੀਤੀਆਂ ਨੇ ਗੱਲ ਸਾਡੇ ਕੋਲ ਆ ਅਗਲੀ ਵੱਡੀ ਖਬਰ ਬਠਿੰਡਾ ਬਲਾਸਟ ਮਾਮਲੇ ਦੇ ਨਾਲ ਜੁੜੀ ਹੋਈ ਏ ਇਸ ਮਾਮਲੇ ਦੇ ਵਿੱਚ ਜਾਂਚ ਹੋਰ ਤੇਜ਼ ਕਰ ਦਿੱਤੀ ਗਈ ਏ ਪਿੰਡ ਜੀਦਾ ਦੇ ਵਿੱਚ ਫੌਜ ਨੇ ਮੋਰਚਾ ਸੰਭਾਲਿਆ ਹੋਇਆ ਏ ਵਸਫੋਟਿਕ ਸਮਗਰੀ ਨੂੰ ਆਰਮੀ ਦੇ ਵੱਲੋਂ ਨਸ਼ਟ ਕੀਤਾ ਜਾ ਰਿਹਾ ਪਿੰਡ ਦੇ ਇੱਕ ਘਰ ਦੇ ਵਿੱਚ ਦਰਸਲ ਮਨੁੱਖੀ ਬੰਬ ਤਿਆਰ ਹੋ ਰਿਹਾ ਸੀ ਜੋ ਕਿ ਇਸ ਪੂਰੀ ਜਾਂਚ ਦੇ ਵਿੱਚ ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਮਨੁੱਖੀ ਬੰਬ ਬਣ ਤੋਂ ਪਹਿਲਾਂ ਹੀ ਇਹ ਤਮਾਕਾ ਹੋ ਜਾਂਦਾ ਹੈ ਜਿਸ ਦੇ ਵਿੱਚ ਗੁਰਪ੍ਰੀਤ ਅਤੇ ਉਸਦੇ ਪਿਤਾ ਵੀ ਜੋ ਕਿ ਇਸ ਦੌਰਾਨ ਜ਼ਖਮੀ ਹੋ ਜਾਂਦੇ ਨੇ ਹੁਣ ਤੱਕ ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਜੇਬਾਂ ਵਾਲੀ ਇੱਕ 벨ਟ ਵੀ ਮੰਗਵਾਈ ਗਈ ਸੀ ਗੁਰਪ੍ਰੀਤ ਦੇ ਵੱਲੋਂ ਆਨਲਾਈਨ ਇਹ 벨ਟ ਮੰਗਵਾਈ ਜਾਂਦੀ ਹੈ ਕਿਸ ਤਰੀਕੇ ਦੇ ਉਸਦੇ ਇਰਾਦੇ ਸਨ ਆਨਲਾਈਨ ਆ ਖਤਰਨਾਕ ਕੈਮੀਕਲ ਮੰਗਵਾਇਆ ਗਿਆ ਸੀ ਜੁਕੇ ਹੁਣ ਤੱਕ ਵੀ ਜਾਂਚ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਤੁਹਾਨੂੰ ਉਸਿਓ ਗ੍ਰਾਫੀ ਦੇ ਜ਼ਰੀਏ ਵੀ ਜਾਣਕਾਰੀ ਦੇ ਰਹੇ ਹਾਂ ਫੌਜੀ ਟਿਕਾਣੇ ਨੂੰ ਨਿਸ਼ਾਨਾ ਬਣਾਉਂਦੀ ਉਸ ਦੇ ਵੱਲੋਂ ਆ ਪਲਾਨਿੰਗ ਕੀਤੀ ਜਾ ਰਹੀ ਸੀ ਪਰ ਇਹ اچانک ਜੁਕੇ ਵਿਸਫੋਟਕ ਸਮਗਰੀ ਤੋਂ ਬਲਾਸਟ ਹੋ ਜਾਂਦਾ ਜਿਸ ਦੇ ਵਿੱਚ ਗੁਰਪ੍ਰੀਤ ਖੋਤੇ ਉਸ ਦਾ ਪਿਤਾ ਵੀ ਜ਼ਖਮੀ ਹੋ ਗਿਆ ਤੇ ਇਸ ਦੇ ਵਿਚਾਲੇ ਆ ਪਿੰਡ ਜੀਦਾ ਦੇ ਵਿੱਚ ਫੌਜ ਦੇ ਬਲ ਮੋਰਚਾ ਸੰਭਾਲਿਆ ਗਿਆ ਵਿਸਫੋਟਕ ਸਮਗਰੀ ਨੂੰ ਆਰਮੀ ਨਸ਼ਟ ਕਰ ਰਹੀ ਹੈ ਦਰਸਲ ਆ ਪਿੰਡ ਦੇ ਇੱਕ ਘਰ ਦੇ ਵਿੱਚ ਮਨੁੱਖੀ ਬੰਬ ਜੋਕੇ ਤਿਆਰ ਹੋ ਰਿਹਾ ਸੀ ਜੋ ਸ਼ੁਰੂਆਤੀ ਜਾਂਚ ਦੇ ਵਿੱਚ ਆ ਵੱਡਾ ਖੁਲਾਸਾ ਹੋਇਆ ਤੇ ਲਗਾਤਾਰ ਇਸ ਜਾਂਚ ਦੇ ਵਿੱਚ ਹੁਣ ਤੇਜ਼ੀ ਵੀ ਲੈਂਦੀ ਜਾ ਰਹੀ ਹੈ ਲਗਾ ਤਾਂ ਇਹ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਜਿਹੜਾ ਇਹਦੇ ਵਿੱਚ ਅਕਿਊਜ਼ਡ ਹੈ ਉਹ ਪਹਿਲਾਂ ਹਸਪੀਟਲ ਦੇ ਵਿੱਚ ਦਾਖਲ ਸੀ ਉਹਨਾਂ ਨੂੰ ਛੁੱਟੇ ਮਿਲ ਗਿਆ ਤੇ ਅਸੀਂ ਉਹਦੀ ਪ੍ਰੋਪਰ ਅਰੈਸਟ ਪਾ ਲਈਏ ਤੇ 7 ਦਿਨ ਦੇ ਪਾਲਸ ਰਮਾਨਤੇ ਸਾਡੇ ਕੋਲੇ ਇਸ ਤੋਂ ਇਲਾਵਾ ਦਿੱਲੀ ਤੋਂ ਇੱਕ ਜਿਹੜੀ ਹੈ ਐਕਸਪਰਟ ਟੀਮ ਆਰਮੀ ਦੀ ਆਈ ਹੋਈ ਹੈ ਜੋ ਇੱਥੇ ਬੱਚੀ ਖੁਚੀ ਜਿਹੜੀ ਬਿਸਕੁਟਕਸ ਲੱਗਰੀ ਅੰਦਰ ਇਸ ਘਰ ਦੇ ਵਿੱਚ ਉਹਨੂੰ ਨਸ਼ਤ ਕਰਨ ਵਾਸਤੇ ਆਈ ਹੈ ਉਹ ਉਹਨੂੰ ਹੌਲੀ ਹੌਲੀ ਬਾਹਰ ਕੱਢ ਕੇ ਬਾਹਰ ਕਿਸੇ ਟੋਏ ਵਗੈਰਾ ਦੇ ਵਿੱਚ ਆ ਜੇ ਆਲੇ ਦੋਲੇ ਸੈਂਡ ਬੈਗ ਬੈਗ ਵਗੈਰਾ ਲਾ ਕੇ ਫਿਰ ਉਹਨੂੰ ਨਕਰਾ ਕੀਤਾ ਜਾਊਗਾ ਤੇ ਹੁਣ ਇਹਨਾਂ ਦੀ ਸਿਚੁਏਸ਼ਨ ਕਿਸ ਤਰੀਕੇ ਦੀ ਹੈ ਤੇ ਇਹਨਾਂ ਨੂੰ ਜਿਹੜਾ ਪੇਸ਼ ਕੀਤਾ ਗਿਆ ਹੈ ਕਿ ਹੁਣ ਤੱਕ ਤੇ ਕੀ ਕੀ ਫੈਕਟ ਨਿਕਲ ਕੇ ਆਏ ਨੇ ਪੇਸ਼ਤਾ ਜੀ ਉਹਨੂੰ ਪੇਸ਼ ਕੱਲ ਕੀਤਾ ਸੀਗਾ ਕੋਰਟ ਦੇ ਵਿੱਚ ਜੀ ਉਹਦੇ ਸਭ ਦਿੰਦਾਰ ਮੰਨ ਲਿਆ ਹੁਣ ਪ੍ਰੋਪਰੋ ਤੋਂ ਪੁੱਛ ਕੇ ਛੋ ਉਹ ਵੀ ਕਿਸ ਸੜੀ ਤੇ ਲੈ ਕੇ ਤੇ ਜਿਹਨੇ ਹੁਣ ਜਿਹੜੇ ਹੈ ਖਲਾਸੇ ਹੋਣਗੇ ਉਹ ਕੀ ਕਰਨਾ ਚਾਹੁੰਦਾ ਸੀ ਕੀ ਉਹਦੇ ਨਾਲ ਕੋਈ ਹੋਰ ਬੰਦਾ ਵੀ ਸੀ ਜਾਂ ਕੱਲੇ ਸੀ ਉਹ ਕਿੱਥੇ ਜਾਣਾ ਚਾਹੁੰਦਾ ਸੀ ਕਿੱਥੇ ਇਸ ਮਟੀਰੀਅਲ ਨੂੰ ਵਰਤਣਾ ਚਾਹੁੰਦਾ ਸੀਗਾ ਇਹ ਹੁਣ ਮਤਲਬ ਉਹਦੀ ਪੁੱਛਗਿੱਛ ਸਾਹਮਣੇ ਆਊਗਾ ਸਾਰਾ ਹਰੋ ਕਰਨੀ ਅਗਲੀ ਖਬਰ ਦਾ ਪੰਜਾਬ ਦੇ ਲਈ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਲੈ ਕੇ ਸੰਗਰੂਰ ਡੀਸੀ ਦੇ ਅਫੀਸ਼ੀਅਲ ਐਕਸ ਹੈਂਡਲ ਤੋਂ ਜਾਰੀ ਹੋਈ ਵਿਵਾਦਿਤ ਪੋਸਟ ਤੇ ਪੀਐਮਓ ਨੇ ਸਖਤ ਐਕਸ਼ਨ ਲਿਆ ਅਤੇ ਪੰਜਾਬ ਸਰਕਾਰ ਨੂੰ ਡੀਸੀ ਦੇ ਖਿਲਾਫ ਐਕਸ਼ਨ ਲੈਣ ਦੇ ਨਿਰਦੇਸ਼ ਦਿੱਤੇ ਨੇ ਸੰਗਰੂਰ ਡੀਸੀ ਦੇ ਸੋਸ਼ਲ ਮੀਡੀਆ ਦੇ ਅਫੀਸ਼ੀਅਲ ਹੈਂਡਲ ਤੋਂ ਹੋਈ ਇਸ ਪੋਸਟ ਤੇ ਵਿਵਾਦ ਛਿੜ ਗਿਆ ਹੈ ਇਸ ਦੀ ਗੂੰਜ PMO ਤੱਕ ਪਹੁੰਚੀ ਜਿਸ ਨੇ ਇਸ ਪੋਸਟ ਦਾ ਸਖਤ ਇਤਰਾਜ਼ ਜਤਾਇਆ ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਨਾਲ ਹੀ ਸੂਬਾ ਸਰਕਾਰ ਨੂੰ ਵੀ ਨਿਰਦੇਸ਼ ਦਿੱਤੇ ਨੇ ਕਿ ਡੀਸੀ ਦੇ ਖਿਲਾਫ ਐਕਸ਼ਨ ਲਿਆ ਜਾਵੇ ਦਰਸਾਤ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਈ ਜੋ ਜਲਦ ਹੀ ਪੰਜਾਬ BJP ਦੇ ਗਲਿਆਰਾਂ ਦੇ ਵਿੱਚ ਪਹੁੰਚੀ ਜਿਸ ਦੀ ਸ਼ਿਕਾਇਤ ਤੁਰੰਤ PMO ਨੂੰ ਕੀਤੀ ਗਈ ਜਿਸ ਤੇ ਇਹ ਐਕਸ਼ਨ ਲਿਆ ਗਿਆ ਹਾਲਾਂਕਿ ਕੁਝ ਸਮੇਂ ਬਾਅਦ ਇਸ ਪੋਸਟ ਨੂੰ ਹਟਾ ਦਿੱਤਾ ਗਿਆ ਪਰ ਉਸ ਸਮੇਂ ਤਾਂ ਕਿ ਵਿਵਾਦ ਪੈਦਾ ਹੋ ਗਿਆ ਸੀ ਦਰਅਸਲ 10 ਸਤੰਬਰ ਨੂੰ ਡੀਸੀ ਸੰਗਰੂਰ ਦੇ ਅਫੀਸ਼ੀਅਲ ਐਕਸ ਹੈਂਡਲ ਤੋਂ ਇੱਕ ਪੋਸਟ ਜਾਰੀ ਹੋਈ ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਹਰੀ ਕ੍ਰਾਂਤੀ ਤਹਿਤ ਦੇਸ਼ ਦੇ ਅਨਾਜ ਭੰਡਾਰ ਭਰਨ ਅਤੇ ਦੇਸ਼ ਦੀ ਰਾਖੀ ਲਈ ਸਰਹੱਦਾਂ ਉੱਤੇ ਸਭ ਤੋਂ ਵੱਧ ਜਾਨਾਂ ਗਵਾਉਣ ਵਾਲਾ ਪੰਜਾਬ ਅੱਜ ਤੋਂ ਖੜਾ ਦੀ ਮਾਰ ਦੇ ਹੇਠ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਸਿਰਫ 1600 ਕਰੋੜ ਰੁਪਏ ਦੀ ਰਾਹਤ ਰਾਸ਼ੀ ਐਲਾਨੀ ਜਾਣਾ ਪੰਜਾਬ ਦੇ ਨਾਲ ਕੁਝਾ ਮਜ਼ਾਕ ਹੈ ਹਾਲਾਂਕਿ ਬਾਅਦ ਵਿੱਚ ਸਪਸ਼ਟਿਕਰਨ ਵਾਲੀ ਪੋਸਟ ਵੀ ਪਾਈ ਗਈ ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਪੋਸਟ ਅਣਜਾਣੇ ਵਿੱਚ ਪਾਈ ਸੀ ਤੇ ਇਸ ਦੇ ਜ਼ਿੰਮੇਵਾਰ ਅਧਿਕਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜ਼ਿਕਰਯੋਗ ਹੈ ਕਿ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਗੁਰਦਾਸਪੁਰ ਦਾ ਦੌਰਾ ਕੀਤਾ ਸੀ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਮੁਸ਼ਕਿਲਾਂ ਸੁਣੀਆਂ ਤੇ ਪੰਜਾਬ ਸਰਕਾਰ ਲਈ 1600 ਕਰੋੜ ਰੁਪਏ ਤੇ ਰਾਹਤ ਪੈਕੇਜ ਦਾ ਐਲਾਨ ਕੀਤਾ ਰਸਤੇ ਇਹ ਵਿਵਾਦਿਤ ਪੋਸਟ ਪਾਈ ਗਈ ਸੀ ਡੈਸਕ ਤੋਂ ਬਿਊਰੋ ਰਿਪੋਰਟ న్యూਸ 18 ਪੰਜਾਬ ਹੁਣ ਗੱਲ ਕਰਾਂਗੇ ਬੌਣੇ ਵਾਇਰਸ ਦੀ ਨਾਬਾ ਦੇ ਵਿੱਚ ਬੌਣੇ ਵਾਇਰਸ ਦੇ ਕਾਰਨ ਫਸਲਾਂ ਖਰਾਬ ਹੋ ਗਈਆਂ ਨੇ ਜਿਸ ਦੇ ਕਾਰਨ ਪਰੇਸ਼ਾਨ ਹੋਏ ਕਿਸਾਨਾਂ ਨੇ ਟਰੈਕਟਰ ਚਲਾ ਕੇ ਆਪਣੀ ਫਸਲ ਨਸ਼ਟ ਕਰ ਦਿੱਤੀ ਤਾਂ ਉਧਰ ਸੰਗਰੂਰ ਦੇ ਵਿੱਚ ਵੀ ਵਾਇਰਸ ਦੇ ਕਾਰਨ ਫਸਲਾਂ ਸੁੱਕ ਗਈਆਂ ਖੜਾ ਨਾਲ ਆਈ ਰੇਤ ਨੇ ਪੰਜਾਬ ਦੇ ਸਰਹਦੀ ਇਲਾਕਿਆਂ ਚ ਕਿਸਾਨਾਂ ਦੀਆਂ ਫਸਲਾਂ ਖਰਾਬ ਕਰ ਦਿੱਤੀਆਂ ਤਾਂ ਉਧਰ ਨਾਬਾਜ ਬੋਨੇ ਵਾਇਰਸ ਨੇ ਕਹਿਰ ਵਰ ਪਾਇਆ ਕਈ ਏਕੜ ਚ ਕਿਸਾਨਾਂ ਦੀਆਂ ਤਿਆਰ ਫਸਲਾਂ ਖਰਾਬ ਕੀਤੀਆਂ ਨੇ ਜਿਸ ਕਾਰਨ ਨਾਬਾ ਦੇ ਪਿੰਡ ਰਾਮਗੜ੍ਹ ਦੇ ਕਿਸਾਨ ਐਨੇ ਦੁਖੀ ਨੇ ਕਿ ਆਪਣੇ ਹੀ ਫਸਲ ਟਰੈਕਟਰ ਦੇ ਨਾਲ ਵਾਦ ਦਿੱਤੀ ਇਸੇ ਪਿੰਡ ਚ ਕਿਸਾਨਾਂ ਦੇ ਕਰੀਬ 100 ਏਕੜ ਫਸਲ ਵਾਇਰਸ ਦੇ ਕਾਰਨ ਤਹਸਨੈਸ ਹੋ ਗਈ ਹੈ ਜ਼ਿਆਦਾਤਰ ਕਿਸਾਨਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਬਜਾਈ ਕੀਤੀ ਸੀ ਜੋ ਹੁਣ ਆਪਣੇ ਇਸ ਨੁਕਸਾਨ ਲਈ ਸਰਕਾਰ ਤੋਂ ਮੁਆਵਜ਼ਾ ਮੰਗ ਰਹੇ ਨੇ ਕਪਿੰਡਾ ਹੂੰ ਇੱਕਾ ਜਿਹੜਾ ਚੋਲ ਸਰੋਗ ਵਾਂਗੂ ਹੋ ਗਿਆ ਹੂੰ ਸਾਡੇ ਵੀ 60 ਕਿੱਲਾਂ ਚੋਲਾ ਲੋ 20 ਕਿੱਲਾਂ ਵਾਂਗੂ ਖਰਾਬ ਹੋ ਰਹੇ ਨੇ ਹੂੰ ਠੇਕਾ ਬਹੁਤ ਜ਼ਿਆਦਾ 70 75000 ਠੇਕਾ ਕੀ ਠੇਕਾ ਵੀ ਨਹੀਂ ਮੁੜਨਾ ਉਹਨਾਂ ਵਿੱਚੋਂ ਤਾਂ ਖਰਚਾ ਸਾਰਾ ਕਰੀ ਬੈਠੇ ਆ ਕੋਈ ਖੇਤੀਬਾੜੀ ਵਿਭਾਗ ਨਹੀਂ ਆਇਆ ਕਦੇ ਦੇਖਣ ਆਉਂਦੀ ਨਹੀਂ ਉਹ ਤਾਂ ਪਿੰਡਾਂ 'ਚ ਉਹ ਤਾਂ ਕਦੇ ਜੇ ਆਪਦੀ ਕੋਈ ਪ੍ਰਚਾਰ ਕਰਨਾ ਤਾਂ ਇਕੱਠ ਕਰ ਲੈਂਦੇ ਨੇ ਉਹ ਦੇਖਣ ਹੀ ਨਹੀਂ ਆਉਂਦੇ ਪਿੰਡਾਂ 'ਚ ਨਬਤੋ ਵਿਧਾਇਕ ਦੇਵ ਮਾਨ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਔਖੇ ਸਮੇਂ ਸਰਕਾਰ ਉਹਨਾਂ ਦੀ ਬਾਹ ਫੜੇਗੀ ਅਤੇ ਗਿਰਦਾਵਰੀ ਕਰਾ ਕੇ ਖਰਾਬ ਫਸਲ ਦਾ ਮੁਆਵਜ਼ਾ ਦਿੱਤਾ ਜਾਏਗਾ ਜਦਕਿ ਖੇਤੀਬਾੜੀ ਅਫਸਰ ਮੁਤਾਬਿਕ ਇਥੇ ਬੋਨਾ ਵਾਇਰਸ ਪਹਿਲੀ ਵਾਰ ਕੰਟਰੋਲ ਨਹੀਂ ਹੋ ਸਕਿਆ ਜਿਸ ਦਾ ਉਹਨਾਂ ਨੇ ਕਾਰਨ ਵੀ ਦੱਸਿਆ ਹੈ ਇਹਨਾਂ ਵਾਰਿਸ ਹੈ ਜੀ ਉਹਨੂੰ ਬੋਨਾ ਰੋਗ ਵੀ ਕਹਿੰਦੇ ਆ ਜਿਹੜਾ ਝੋਨਾ ਖੜਾ ਖੜਾ ਉਹਨੂੰ ਨਸਵਾਲ ਟਾਈਪ ਦੀ ਇੱਕ ਬਿਮਾਰੀ ਜਿਹੜੀ ਲੱਗ ਰਹੀ ਹੈ ਜੀ ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਦੀ ਉਹ ਕਿਸਾਨ ਭਰਾ ਦਾ ਹੋ ਰਿਹਾ ਇਹ ਇਹ ਗੱਲ ਜਿਹੜੀ ਹੈ ਜੀ ਆਲਰੇਡੀ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਹੈ ਮੈਂ ਜਦੋਂ ਹੁਣ ਮਿਲਿਆ ਸੀਗਾ ਦੋ ਤਿੰਨ ਦਿਨ ਪਹਿਲਾਂ ਉਦੋਂ ਵੀ ਜ਼ਿਕਰ ਕੀਤਾ ਸੀਗਾ ਪਰ ਸੀਐਮ ਸਾਹਿਬ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਟੀਮਾਂ ਨੇ ਚਾਹੇ ਉਹ ਖੇਤੀਬਾੜੀ ਮਾਹਰ ਨੇ ਜੇ ਜਿਹੜੇ ਆਬਜ਼ਰਵ ਕਰਨਗੇ ਸਾਰਾ ਉਹ ਟੀਮਾਂ ਜਿਹੜੀਆਂ ਨੇ ਪਿੰਡ-ਪਿੰਡ ਜਾਣਗੇ ਜਿੱਥੇ ਇੱਥੇ ਨੁਕਸਾਨ ਹੋਇਆ ਜਾਂ ਜਿੱਥੇ ਜਿੱਥੇ ਪ੍ਰੋਬਲਮ ਆਈ ਹੈ ਤਫ਼ਰੋ ਦੇ ਮੁਤਾਬਕ ਜਿਹੜਾ ਵੀ ਬਣਦਾ ਮੁਆਵਜ਼ਾ ਹੈ ਉਹ ਉਹ ਦਿੱਤਾ ਜਾਊਗਾ ਜੀ ਐਚ ਭਵਿੰਦਰ ਜੀ ਗੱਲ ਇਹ ਆ ਵੀ ਜਿਹੜਾ ਇਹ ਮਦਰਾ ਰੋਗ ਹੈਗਾ ਆ ਇਹ ਪਹਿਲੀ ਵਾਰ ਦੇਖਣ ਚ ਆਇਆ ਹੈਗਾ ਜਿਹਦੇ ਚ ਜਿਹੜਾ ਇਹ ਦੀ अर्ਲੀ ਸਟੇਜ ਸੀਗੀ ਉਹ ਕਾਫੀ ਅਸੀਂ ਮਤਲਬ ਟਾਈਮਲੀ ਉਹਦਾ ਜਿਹੜਾ ਹੱਲ ਕੱਢਿਆ ਜਿੰਨਾ ਜ਼ਿੰਮੇਦਾਰਾਂ ਨੇ ਉਹਨਾਂ ਦਾ ਕੰਟਰੋਲ ਵੀ ਹੋਇਆ ਇਹਦਾ ਜਿਹੜਾ ਮੇਨ ਕਾਰਨ ਸੀਗਾ ਇੱਕ ਤਾਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਮੌਸਮ ਦੀ ਜਿਹੜੀ ਖਰਾਬ ਰਹਾ ਕਾਫੀ ਉਹਦੇ ਨਾਲ ਇਹਨੂੰ ਥੋੜਾ ਜਿਹਾ ਜ਼ਿਆਦਾ ਬੂਸਟ ਮਿਲਿਆ ਨਾਬਾ ਦੇ ਨਾਲ ਸੰਗਰੂਰ ਚ ਵੀ ਬੋਨੇ ਵਾਇਰਸ ਨੇ ਹਮਲਾ ਕੀਤਾ ਹੈ ਪਿੰਡ ਲੱਡੀ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਨੇ ਝੋਨੇ ਦੀ ਤਿਆਰ ਖੜੀ ਫਸਲ ਅਚਾਨਕ ਸੁੱਕਣ ਲੱਗੀ ਹੈ ਫਸਲ ਦਾ ਖਰਾਬਾ ਹੋਇਆ ਹੈ ਤਾਂ ਕਿਸਾਨਾਂ ਨੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਤੇ ਸਾਰ ਨਾ ਲੈਣ ਦੇ ਇਲਜ਼ਾਮ ਲਾਏ ਨੇ ਜ਼ਿਕਰਯੋਗ ਹੈ ਕਿ ਕਿਸਾਨ ਦਿਨ ਰਾਤ ਸੰਘਰਸ਼ ਕਰਕੇ ਫਸਲਾਂ ਬੀਜ ਕੇ ਚੰਗੀ ਕਮਾਈ ਦੀ ਆਸ ਕਰਦੇ ਨੇ ਪਰ ਜਦੋਂ ਬੋਨੇ ਵਾਇਰਸ ਤੇ ਅਜਿਹੇ ਹਮਲੇ ਨਾਲ ਤਿਆਰ ਫਸਲ ਹੀ ਖਰਾਬ ਹੋ ਜਾਵੇ ਤਾਂ ਕਿਸਾਨ ਲਈ ਕਮਾਈ ਤਾਂ ਦੂਰ ਦੀ ਗੱਲ ਹੈ ਖਰਚਾ ਕੱਢਣਾ ਵੀ ਔਖਾ ਹੋ ਜਾਂਦਾ ਹੈ ਨਾਬਾ ਤੋਂ ਭੁਪਿੰਦਰ ਸਿੰਘ ਤੇ ਸੰਗਰੂਰ ਤੋਂ ਚਰਨਜੀਤ ਕੌਸ਼ਲ న్యూਸ 18 ਪੰਜਾਬ ਹੜਾਂ ਤੋਂ ਬਾਅਦ ਹੁਣ ਕਿਸਾਨਾਂ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ ਹੈ ਤੇ ਹੁਣ ਮਾਨਸਾ ਦੇ ਕਸਬਾ ਬਡਲਾਡਾ ਦੇ ਵਿੱਚ ਕਈ ਪਿੰਡਾਂ 'ਚ ਨਰਮੇ ਤੇ ਕਪਾਹ ਦੀ ਫਸਲ ਤੇ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਜਿਸ ਦੇ ਕਾਰਨ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਬਰਬਾਦ ਹੋ ਗਈ ਹੈ ਕਿਸਾਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਤੇ ਮੁਆਫਜ਼ੇ ਦੀ ਮੰਗ ਵੀ ਕੀਤੀ ਹੈ ਮੈਂ ਕੁਝ ਖੇਤਾਂ ਦਾ ਦੌਰਾ ਕੀਤਾ ਇਹਦੇ ਵਿੱਚ ਜਾ ਕੇ ਦੇਖਿਆ ਵੀ ਸੜਕ ਤੇ ਜਾਂਦਿਆਂ ਨੂੰ ਨਰਮਾ ਬਹੁਤ ਸੋਹਣਾ ਲੱਗਦਾ ਬਹੁਤ ਵਧੀਆ ਲੱਗਦਾ ਪਰ ਜਦੋਂ ਨਰਮੇ ਦੇ ਵਿੱਚ ਜਾਂਦੇ ਆ ਤਾਂ ਟਿੰਡਾ ਪਾੜ ਕੇ ਦੇਖਦੇ ਆ ਤਾਂ ਟਿੰਡੇ ਦੇ ਵਿੱਚ ਗੁਲਾਬੀ ਸੁੰਡੀ ਹੈ ਤੇ ਜਿਹੜਾ ਟਿੰਡਾ ਖਿਰਦਾ ਉਹ ਕਾਣਾ ਖਿਰਦਾ ਬਿਲਕੁਲ ਕਾਣਾ ਖਿਰਦਾ ਹੈ ਬਿਲਕੁਲ ਵੀ ਦਿਨ ਲਗਾਤਾਰ ਮੀਂਹ ਪਿਆ ਉਹ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਸਿਲ ਚ ਟਿੰਡਿਆਂ 'ਚ ਸੁੰਡ ਪੈ ਗਿਆ ਗੁਲਾਬੀ ਸੁੰਡੀ ਕਹਿ ਦਈਏ ਜੇ ਆਪਾਂ ਉਹਨੂੰ ਉਹ ਤਾਂ ਉਹ ਬਿਲਕੁਲ ਨਰਮੇ ਉਹਨੇ ਤਬਾਹ ਕਰਤੇ ਸਾਡੀ ਖੇਤੀਬਾੜੀ ਚੀਫ ਤੋਂ ਮੰਗ ਹੈ ਖੇਤੀਬਾੜੀ ਜੋ ਮੁੱਖ ਅਫਸਰ ਹੈ ਤੇ ਨਰਮੇ ਦਾ ਜਾਇਜ਼ਾ ਲੈਣ ਤੇ ਜਾਇਜ਼ਾ ਲੈ ਕੇ ਸਰਕਾਰ ਨੂੰ ਸੌ ਦਾ 100% ਨਰਮੇ ਦਾ ਜੋ ਨੁਕਸਾਨ ਆ ਉਹ ਲਿਖ ਕੇ ਭੇਜਣਾ ਜੋ ਸਾਨੂੰ ਉਹ ਸਰਕਾਰ ਉਹਦਾ ਮਾਮਲਾ ਦੇ ਸਕੇ ਫਿਰ ਅਗਲੇ ਸਿਰ ਉਕਰੇਨ ਛੋਟੀ ਜੀ ਬ੍ਰੇਕ ਲਈ ਜਲਦ ਹਾਜ਼ਰ ਹੋਣੇ ਆ ਬ੍ਰੇਕ ਤੋਂ ਬਾਅਦ